ਦੋਸਤੋ, ਮੈਨੂੰ ਰਾਜ ਕਪੂਰ ਸਾਹਿਬ ਜੀ ਦੇ ਨਾਲ ਉਹਨਾਂ ਦੇ ਸਟੂਡੀਓ ਦੇ ਵਿੱਚ ਉਹਨਾਂ ਦੇ ਇਰਦ ਗਿਰਦ ਘੁੰਮਣ ਦਾ ਬੜਾ ਮੌਕਾ ਮਿਲਿਆ ਤੇ ਮੈਂ ਉਹਨਾਂ ਦੀਆਂ ਕਈ ਚੀਜ਼ਾਂ, ਕਈ ਕਹਾਣੀਆਂ ਬਹੁਤ ਆਪਣੀਆਂ ਅੱਖਾਂ ਦੇ ਨਾਲ ਦੇਖੀਆਂ। ਉਸ ਦਾ ਕਾਰਨ ਇਹ ਸੀ ਕਿ ਜਿਸ ਪੈਟਰੋਲ ਪੰਪ ਦੇ ਉੱਤੇ ਉਹਨਾਂ ਦੀਆਂ ਪੂਰੀਆਂ ਆਰਕੇ ਦੀਆਂ ਗੱਡੀਆਂ ਦਾ ਪੈਟਰੋਲ ਦਾ ਅਕਾਊਂਟ ਸੀ, ਉਸ ਜਗ੍ਹਾ ਤੇ ਮੈਂ ਕੰਮ ਕਰਦਾ ਸੀ ਤੇ ਮੈਨੂੰ ਆਰਕੇ 'ਚ ਆਣਾ ਜਾਣਾ ਕੋਈ ਪ੍ਰੋਬਲਮ ਨਹੀਂ ਸੀ ਤੇ ਬਹੁਤ ਫਿਲਮ ਦੀਆਂ ਸ਼ੂਟਿੰਗਸ ਅਕਸਰ ਮੈਂ ਦੇਖਣ ਚਲਾ ਜਾਂਦਾ ਸੀ। ਤੇ ਇੱਕ ਦਿਨ ਕੀ ਹੋਇਆ ਕਿ ਮੈਂ ਪੈਟਰੋਲ ਪੰਪ ਤੇ ਦੇਖਿਆ ਕਿ ਰਾਜ ਸਾਹਿਬ ਦੀ ਗੱਡੀ ਆਈ ਹੈ ਤੇ ਰਾਜ ਕਪੂਰ ਸਾਹਿਬ ਉਹਨਾਂ ਦੇ ਗੱਡੀ ਦੇ ਵਿੱਚ ਬੈਠੇ ਆ ਤੇ ਨਾਲ ਉਹਨਾਂ ਦੇ ਆਰਕੇ ਦੇ ਵਿੱਚ ਇੱਕ ਖੰਨਾ ਸਾਹਿਬ ਬਹੁਤ ਇੰਪੋਰਟੈਂਟ ਪਰਸਨ ਸੀ, ਉਹ ਵੀ ਉਹਨਾਂ ਦੇ ਨਾਲ ਹੈ। ਤੇ ਮੈਂ ਭੱਜ ਕੇ ਜਾ ਕੇ ਕਿ ਮੈਂ ਅਟੈਂਡ ਕਰਦਾ ਕਿ ਮੈਂ ਉਹਨਾਂ ਨੂੰ ਪੈਟਰੋਲ ਦੀ ਸਰਵਿਸ ਦਿੰਦਾ। ਤੇ ਓਨੇ ਨੂੰ ਜਿਹੜਾ ਉਸ ਕੈਸ਼ੀਅਰ ਸੀਗਾ, ਉਸ ਦਾ ਨਾਂ ਸੀ ਨਰਿੰਦਰ ਕੁਮਾਰ, ਤੇ ਜਦੋਂ ਉਹਨਾਂ ਨੇ ਏਦਾਂ ਖਿੜਕੀ ਖੋਲ੍ਹੀ ਰਾਜ ਕਪੂਰ ਸਾਹਿਬ ਨੇ, ਉਹਨੇ ਨਮਸਤੇ ਕੀਤੀ, ਕਹਿੰਦੇ ਪੁੱਤਰ ਤੇਰਾ ਨਾਂ ਕੀ ਹੈ? ਉਹਨਾਂ ਨੂੰ ਪਤਾ ਸੀ ਰਾਜ ਕਪੂਰ ਨੂੰ ਕਿ ਸਾਰੇ ਇੱਥੇ ਪੰਜਾਬੀ ਕੰਮ ਕਰਦੇ, because ਉਹ ਪੈਟਰੋਲ ਪੰਪ ਵੀ ਬਲਾਚੌਰ ਦੇ ਜੋਸ਼ੀ ਜੀ ਦਾ ਸੀ, ਉਹ ਵੀ ਬਹੁਤ ਸਮਾਰਟ ਕੌਨਫੀਡੈਂਟ ਬੰਦੇ ਸੀ, ਰਾਜ ਕਪੂਰ ਨਾਲ ਉਹਨਾਂ ਦੀ ਬਹੁਤ ਅੱਛੀ ਦੋਸਤੀ ਸੀ। ਤੇ ਉਹ ਮੁੰਡਾ ਕਹਿੰਦਾ, ਨਰਿੰਦਰ ਕਹਿੰਦਾ ਜੀ ਮੇਰਾ ਨਾਮ ਨੰਦੀ। ਉਹ ਇੱਕਦਮ ਦੇਖ ਕੇ ਮੁਸਕਰਾ ਪਏ, ਤੇ ਕਿਉਂਕਿ ਨੰਦੀ ਭਗਵਾਨ ਸ਼ਿਵ ਦਾ ਵਾਹਨ ਵੀ ਹੈ। ਤੇ ਇੰਨੇ ਨੂੰ ਜੋਸ਼ੀ ਜੀ ਨੇ ਵੀ ਦੇਖਿਆ ਤੇ ਉਹ ਵੀ ਉਹ ਭੱਜ ਕੇ ਆ ਗਏ। ਉਹ ਰਾਜ ਕਪੂਰ ਜੀ ਉਹਨਾਂ ਨੂੰ ਕਹਿੰਦੇ, ਜੋਸ਼ੀ ਜੀ ਇਹ ਖੰਨਾ ਜੀ ਕੀ ਕਹਿੰਦੇ ਆ ਕਿ ਤੁਹਾਡੇ ਪੈਟਰੋਲ ਪੰਪ ਤੇ ਮੇਰੇ ਪੈਟਰੋਲ ਦੀ ਚੋਰੀ ਹੁੰਦੀ ਹੈ। ਕਿਉਂਕਿ ਉੱਥੇ ਕੀ ਸੀਗਾ ਕਿ ਜਿਹੜੇ ਆਰਕੇ ਦੇ ਡਰਾਈਵਰ ਜਦੋਂ ਸਲਿੱਪ ਲੈ ਕੇ ਆਉਂਦੇ ਸੀ, ਉਹ ਜੇ ਪੰਜਾਹ ਲੀਟਰ ਦੀ ਸਲਿੱਪ ਹੈਗੀ ਆ ਪੈਟਰੋਲ ਦੀ, ਤਾਂ ਉਹਨਾਂ ਨੇ ਕੀ ਕਰਨਾ, ਪੈਂਤੀ ਲੀਟਰ ਪਵਾ ਲੈਣਾ ਤੇ ਪੰਦਰਾਂ ਲੀਟਰ ਜਿਹੜੇ ਉਹ ਜਿਹੜੇ ਮੁੰਡੇ ਕੰਮ ਕਰਦੇ ਪੈਟਰੋਲ ਪੰਪ ਤੇ, ਉਹਨਾਂ ਨੇ ਤੇ ਡਰਾਈਵਰ ਨੇ ਆਪਸ ਵਿੱਚ ਉਹ ਝੋਲ ਕਰ ਲੈਣਾ। ਤੇ ਉਹ ਜਦੋਂ ਰਾਜ ਕਪੂਰ ਸਾਹਿਬ ਨੇ ਕਿਹਾ ਕਿ ਖੰਨਾ ਜੀ ਕੀ ਕਹਿੰਦੇ ਆ ਕਿ ਇੱਥੇ ਤੁਹਾਡੇ ਪੈਟਰੋਲ ਪੰਪ ਤੇ ਮੇਰੇ ਗੱਡੀਆਂ ਦੇ ਪੈਟਰੋਲ ਦੀ ਚੋਰੀ ਹੁੰਦੀ ਹੈ, ਤੇ ਜਿਹੜਾ ਹਾਜ਼ਰ ਜਵਾਬੀ ਉਸ ਬੰਦੇ ਦੀ ਮੈਂ ਜੋਸ਼ੀ ਜੀ ਦੀ ਦੇਖੀ ਕਿ ਉਹ ਵੀ ਕਮਾਲ, ਐਦਾਂ ਦਾ ਮਤਲਬ ਮੈਂ ਆਨਸਰ ਨਹੀਂ ਸੁਣਿਆ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਉਹ ਕਹਿੰਦੇ ਰਾਜਾ, ਉਹ ਰਾਜ ਕਪੂਰ ਸਾਹਿਬ ਨੂੰ ਰਾਜਾ ਕਹਿੰਦੇ ਹੁੰਦੇ ਸੀ ਉਹ, ਕਿੰਗ। ਕਹਿੰਦੇ ਰਾਜਾ, ਸਮੁੰਦਰ ਚੋਂ ਤੇਰੇ ਤੇ ਮੇਰੇ ਬੱਚਿਆਂ ਨੇ ਅਗਰ ਇੱਕ ਲੋਟਾ ਪਾਣੀ ਦਾ ਭਰ ਲਿਆ ਤਾਂ ਕੀ ਘਟ ਗਿਆ? ਇਹ ਨਾ ਕਰਨਗੇ ਕੁਝ ਹੋਰ ਵੱਡਾ ਤੋੜਨਗੇ, ਕਹਿੰਦਾ ਤੇਰੀਆਂ ਗੱਡੀਆਂ ਨੂੰ ਇੱਧਰ ਉੱਧਰ ਖੜੀਆਂ ਰਹਿਣੀਆਂ ਪੈਣਗੀਆਂ, ਤੇ ਛੋਟਾ ਮੋਟਾ ਇਦਾਂ ਦੀਆਂ ਗੱਲਾਂ ਨਹੀਂ ਸੋਚੀਦੀਆਂ। ਰਾਜ ਕਪੂਰ ਇੱਕਦਮ ਹੱਸਣ ਲੱਗ ਪਏ। ਕੋਈ ਗੱਲ ਨਹੀਂ ਹੋਈ ਜੀ। ਉਸ ਤੋਂ ਬਾਅਦ ਆਰ ਕੇ ਦੇ ਵਿੱਚ ਦੋ ਚੀਜ਼ਾਂ ਬਹੁਤ ਮਸ਼ਹੂਰ ਸੀਗੀਆਂ। ਇੱਕ ਆਰ ਕੇ ਦੀ ਹੋਲੀ, ਉੱਥੇ ਸਾਰੀ ਫਿਲਮ ਇੰਡਸਟਰੀ ਆਉਂਦੀ ਸੀ, ਉਹਨਾਂ ਨੂੰ ਬਹੁਤ ਪੂਰ ਵੱਡਾ ਹੁੰਦਾ ਸੀ, ਉਹਦੇ ਚ ਰੰਗ ਘੋਲਿਆ ਹੁੰਦਾ ਸੀ ਤੇ ਉਹਦੇ ਵਿੱਚ ਚੱਕ ਕੇ ਸੁੱਟ ਦਿੰਦੇ ਸੀ, ਤੇ ਖੁੱਲ੍ਹਾ ਖਾਣਾ ਪਾਣਾ ਹੁੰਦਾ ਸੀ ਉੱਥੇ, ਤੇ ਬਹੁਤ ਹੀ ਇੱਕ ਸਾਰਾ ਦਿਨ ਇੱਕ ਬੜਾ ਅਲੱਗ ਮਾਹੌਲ ਹੁੰਦਾ ਸੀ। ਤੇ ਦੂਸਰੀ ਆਰ ਕੇ ਦਾ ਗਣਪਤੀ ਜਿਹੜੇ ਹੈਗੇ ਆ, ਉਹਨਾਂ ਦਾ ਜਦੋਂ ਰੱਖਦੇ ਆ ਤੇ ਫਿਰ ਵਿਸਰਜਨ ਦੇ ਲਈ ਜਾਂਦੇ ਆ, ਤੇ ਉਹ ਰਾਜ ਕਪੂਰ ਸਾਹਿਬ ਦੇ ਸਟੂਡੀਓ ਤੋਂ ਇਹ ਪੈਟਰੋਲ ਪੰਪ ਤਕਰੀਬਨ ਇੱਕ ਕਿਲੋਮੀਟਰ ਤੇ ਸੀ। ਉੱਥੇ ਤੱਕ ਢੋਲ ਤਾਸ਼ਿਆਂ ਦੇ ਨਾਲ ਸਾਰੇ ਕਪੂਰਜ਼, ਹੋਰ ਐਕਟਰ ਸਾਰੇ ਇਹ ਨਾ ਉਹ ਡਾਂਸ ਕਰਦੇ ਪੈਟਰੋਲ ਪੰਪ ਤੇ ਆਉਂਦੇ ਹੁੰਦੇ ਸੀ। ਉੱਥੇ ਜੋਸ਼ੀ ਸਾਹਿਬ ਨੇ, ਪੈਟਰੋਲ ਪੰਪ ਦੇ ਜੋ ਮਾਲਕ ਹੈ, ਉਹਨਾਂ ਨੇ ਇੱਕ ਬਹੁਤ ਵੱਡਾ ਪਾਰਟੀ ਦਾ ਇੰਤਜ਼ਾਮ ਕੀਤਾ ਹੁੰਦਾ ਸੀ ਤੇ ਉਹ ਰਾਜ ਕਪੂਰ ਸਾਹਿਬ ਤੇ ਉਹ ਐਕਟਰ ਉੱਥੇ ਰੁਕ ਜਾਂਦੇ ਸੀਗੇ ਤੇ ਬਾਕੀ ਜਿਹੜੇ ਲੋਕ ਸੀਗੇ ਉਹ ਅੱਗੇ ਗਣਪਤੀ ਵਿਸਰਜਨ ਜੀ ਦੇ ਲਈ ਚਲੇ ਜਾਂਦੇ ਸੀ। ਤੇ ਉੱਥੇ ਉਹ ਖਾਣਾ ਪਾਣੀ ਹੁੰਦਾ ਸੀ। ਅਸੀਂ ਤਾਂ ਸਾਨੂੰ ਬੜਾ ਚਾਅ ਹੁੰਦਾ ਸੀ ਇੰਨੇ ਐਕਟਰਾਂ ਨੂੰ ਦੇਖਣ ਦਾ ਮੌਕਾ, ਇਸੇ ਚੀਜ਼ ਲਈ ਤਾਂ ਅਸੀਂ ਬੰਬੇ ਗਏ ਸੀ। ਸਾਡਾ ਵੀ ਤਾਂ ਇਹੀ ਇਹੀ ਗੋਲ ਸੀ ਕਿ ਇਹਨਾਂ ਨੂੰ ਦੇਖੀਏ, ਮਿਲੀਏ, ਗੱਲ ਕਰੀਏ, ਸਾਨੂੰ ਵੀ ਕਦੇ ਫਿਲਮ 'ਚ ਕੰਮ ਮਿਲ ਜਾਏ। ਉਸ ਵਕਤ ਰਾਜ ਕਪੂਰ ਸਾਹਿਬ ਨੇ ਉੱਥੇ ਖੰਨਾ ਜੀ, ਇੱਕ ਮਾਮਾ ਜੀ ਤੇ ਹੋਰ ਬਹੁਤ ਸਾਰੇ ਐਕਟਰ, ਕਹਿੰਦੇ ਖੰਨਾ ਜੀ ਤੁਸੀਂ ਕਿਹਾ ਸੀ ਕਿ ਇਸ ਪੈਟਰੋਲ ਪੰਪ ਤੇ ਮੇਰੇ ਪੈਟਰੋਲ ਦੀ ਚੋਰੀ ਹੁੰਦੀ ਹੈ, ਐਦਾਂ ਕੋਈ ਗੱਲ ਛੇੜੀ। ਤੇ ਕਹਿੰਦੇ ਖੰਨਾ ਜੀ ਜਿਸ ਦਿਨ ਆਰ ਕੇ ਦੇ ਵਿੱਚ ਚੋਰੀ ਹੋਣੀ ਬੰਦ ਹੋ ਗਈ ਨਾ, ਉਸ ਦਿਨ ਆਰ ਕੇ ਵੀ ਬੰਦ ਹੋ ਜਾਣਾ ਆ। ਇਹ ਰਾਜ ਕਪੂਰ ਸਾਹਿਬ ਨੇ ਮੇਰੇ ਸਾਹਮਣੇ ਤੇ ਨੰਦੀ ਜੀ ਵੀ ਉੱਥੇ ਬੈਠ ਖੜੇ ਸੀਗੇ, ਅਸੀਂ ਦੋਨਾਂ ਦੇ ਸਾਹਮਣੇ ਅਸੀਂ ਇਹ ਗੱਲ ਸੁਣੀ। ਛੋਟੇ ਸੀਗੇ, ਇੰਨੀ ਸਮਝ ਵੀ ਨਹੀਂ ਸੀ, ਸਾਨੂੰ ਪਤਾ ਵੀ ਨਹੀਂ ਸੀ। ਉਸ ਤੋਂ ਬਾਅਦ ਜਿਹੜਾ ਆ ਰਾਜ ਕਪੂਰ ਜਦੋਂ ਇਸ ਦੁਨੀਆ ਤੋਂ ਚਲੇ ਗਏ ਤੇ ਜਿਹੜਾ ਆਰ ਕੇ ਦਾ ਸਾਰਾ ਜਿਹੜਾ ਕੰਟਰੋਲ ਜਦੋਂ ਨਵੇਂ ਬੱਚਿਆਂ ਦੇ ਹੱਥ 'ਚ ਆਇਆ, ਰੀਮਾ ਜੀ ਉਹਨਾਂ ਦੀ ਬੇਟੀ, ਉਹਨਾਂ ਨੇ ਫਿਰ ਉਹ ਡਰਾਈਵਰਾਂ ਦੀ ਹਰ ਕਿਲੋਮੀਟਰਸ ਵੀ ਦੇਖਣੇ ਸ਼ੁਰੂ ਕਰ ਦਿੱਤੇ ਤੇ ਅੰਦਰ ਵੀ ਜਿਹੜਾ ਆਰ ਕੇ ਦੇ ਵਿੱਚ, ਇਹ ਤਾਂ ਬੜੀ ਛੋਟੀ ਜਿਹੀ ਗੱਲ ਸੀ ਨਾ, ਅੰਦਰ ਆਰ ਕੇ ਦੇ ਵਿੱਚ ਵੀ ਤਾਂ ਕਈ ਚੀਜ਼ਾਂ ਹੁੰਦੀਆਂ ਆ ਜਿਹੜੀਆਂ ਉਹ ਫਿਰ ਪਤਾ ਲੱਗ ਗਿਆ। ਉਹ ਬੜਾ ਜਦੋਂ ਬੜੇ ਸਟ੍ਰਿਕਟ ਹੋ ਗਏ, ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਆਰ ਕੇ ਦੇ ਵਿੱਚ ਕੰਮ ਆਉਣਾ ਬੰਦ ਹੋ ਗਿਆ। ਪਤਾ ਨਹੀਂ ਕੀ ਗੱਲ ਹੈ ਜਿਹੜੀ ਇੱਧਰ ਨੂੰ ਜਿਹੜੇ ਵੱਡੇ ਹੀਰੋ ਉਹਨਾਂ ਨੇ ਇੱਧਰ ਨੂੰ ਸ਼ੂਟਿੰਗ ਨੂੰ ਆਉਣ ਨੂੰ ਟ੍ਰੈਫਿਕ ਦੇ ਕਾਰਨ ਕਹਿ ਲਓ ਜਿਹੜੀ ਇਹ ਉਹ ਐਸਾ ਇੱਕ ਸਿਚੁਏਸ਼ਨ ਬਣ ਗਈ ਕਿ ਉਹਨਾਂ ਨੂੰ ਕੰਮ ਆਉਣਾ ਬੰਦ ਹੋ ਗਿਆ। ਫਿਰ ਉਹਨਾਂ ਨੂੰ ਸਮਝਣ ਲੱਗੇ ਕਿ ਕਰੀਏ ਕੀ। Then ਉੱਥੇ ਫਿਰ ਇੱਕ ਉਹਨਾਂ ਨੇ ਵਾਸਤੂਕਾਰ ਬੁਲਾਇਆ ਕਿ ਕੀ ਕੋਈ ਵਾਸਤੂ ਦੋਸ਼ ਤਾਂ ਨਹੀਂ, ਸਾਨੂੰ ਦੱਸ। ਜਿਹੜੇ ਆਰ ਕੇ ਦੇ ਗੇਟ ਉਹ ਟੋਟਲੀ ਬੰਦ ਕਰਵਾ ਦਿੱਤੇ ਗਏ ਉਸ ਵੇਲੇ। ਉਹ ਜਦੋਂ ਬੰਦ ਕਰਵਾਤੇ ਕਿ ਉਹ ਦੂਜੇ ਪਾਸਿਓਂ ਰਸਤਾ ਕੀਤਾ, ਉਹ ਫਿਰ ਬਿਲਕੁਲ ਜਿਹੜਾ ਕੁਛ ਮਾੜਾ ਮੋਟਾ ਕੋਈ ਉੱਦਾਂ ਵੀ ਆਉਂਦਾ ਸੀ ਪੁੱਛਣ, ਉਹ ਵੀ ਬੰਦ ਹੋ ਗਿਆ, because ਲੋਕਾਂ ਨੂੰ ਪਤਾ ਹੀ ਨਾ ਲੱਗੇ ਕਿ ਰਸਤਾ ਕਿੱਧਰੋਂ ਹੈ, ਕਿਉਂਕਿ ਜਿਹੜਾ ਮੇਨ ਰਸਤਾ ਇੰਨੇ ਪਿਛਲੇ ਸਾਲਾਂ ਤੋਂ ਚੱਲਿਆ ਆ ਰਿਹਾ, ਬੱਚੇ ਬੱਚੇ ਨੂੰ ਪਤਾ ਆਰ ਕੇ ਸਟੂਡੀਓ ਸਾਈਨ ਟਰਾਂਬੇ ਜਿਹੜਾ ਰੋਡ ਹੈਗਾ ਉਹਦੇ ਵਿੱਚ ਕਿੱਥੇ ਹੈਗਾ। Then ਉਸ ਤੋਂ ਬਾਅਦ ਜੀ ਉਹ ਦਰਵਾਜ਼ਾ ਤੋੜਿਆ, ਉਹ ਮੁੜ ਕੇ ਜਿਹੜੀ ਗੱਲ ਚੱਲੀ ਨਹੀਂ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਵੱਡੇ ਦੂਰਦਰਸ਼ੀ ਲੋਕ ਹੁੰਦੇ, ਦੇਖੋ ਉਹਨਾਂ ਦੀ ਸੋਚ ਕਿੱਦਾਂ ਹੁੰਦੀ ਹੈ। ਇਹ ਚੀਜ਼ ਜਿਹੜੀ ਜਦੋਂ ਮੈਂ ਵੀ ਕੰਮ ਸਟਾਰਟ ਕੀਤਾ, ਉਹਦੇ 'ਚ ਮੈਂ ਦੇਖਿਆ ਕਿ ਛੋਟੀ ਮੋਟੀ ਚੋਰੀ ਹੁੰਦੀ ਆ, ਜਿਹੜਾ ਮਾਲਕ ਹੁੰਦਾ ਨਾ ਉਹਨੂੰ ਪਤਾ ਹੁੰਦਾ, ਮਗਰ ਉਹ ਕਈ ਵਾਰੀ ਇਸ ਤਰ੍ਹਾਂ ਹੁੰਦਾ ਨਾ, ਚੁਆਨੀ ਦੀ ਚੋਰੀ ਜਿਹੜਾ ਕਰਦਾ ਨਾ ਉਹ ਟਿਕਿਆ ਆ ਉੱਥੇ। ਤਨਖਾਹ ਤੋਂ ਜ਼ਿਆਦਾ ਨਾ ਜਿਹੜੀ ਸਾਡੀ ਸਾਡੀ ਜਿਹੜੀ ਸੈਲਰੀ ਹੈ ਉਸ ਤੋਂ ਜ਼ਿਆਦਾ ਜਿਹੜੀ ਉੱਪਰੋਂ ਬੰਦੇ ਨੂੰ ਮਲਾਈ ਮਿਲਦੀ ਨਾ, ਉਹਦਾ ਇੱਕ ਅਲੱਗ ਹੀ ਬੰਦੇ ਦੇ ਅੰਦਰ ਇਫੈਕਟ ਪੈਂਦਾ ਆ। ਇਹ ਚਾਹੇ ਬੇਈਮਾਨੀ ਦੀ ਹੋਵੇ ਚਾਹੇ ਕਿਸ ਤਰ੍ਹਾਂ ਦੀ ਹੋਵੇ, ਐਕਸਟਰਾ ਹਰ ਵੇਲੇ ਬੰਦਾ ਕੁਛ ਨਾ ਕੁਛ ਚਾਹੁੰਦਾ ਆ। ਅੱਛਾ, ਜੇ ਉਹ ਤੁਸੀਂ ਉਹਦਾ ਬੰਦ ਕਰ ਦੋਗੇ, ਜਿਸ ਜਿਸ ਫੈਕਟਰੀ 'ਚ ਤੁਹਾਡੇ 'ਚ ਕੋਈ ਬੰਦਾ ਇਸ ਤਰ੍ਹਾਂ ਕਰ ਰਿਹਾ ਛੋਟਾ ਜਿਹਾ, ਤੁਹਾਨੂੰ ਪਤਾ ਵੀ ਇੱਥੇ ਤੱਕ ਹੀ ਆ ਇਹ, ਤੇ ਉਹਨੇ ਫਿਰ ਕੀ ਕਰਨਾ ਆ, ਉਹਨੇ ਫਿਰ ਉਹ ਉਹ ਹੋਰ ਕੋਈ ਨਾ ਕੋਈ ਵੱਡਾ ਪੰਗਾ ਪਾਊਗਾ।
ਤੇ ਤੁਹਾਡੇ ਕੰਮ ਜਿਹੜੇ ਕਈ ਵਾਰ ਐਦਾਂ ਮਾੜੀਆਂ ਮੋਟੀਆਂ ਚੀਜ਼ਾਂ ਲੀਕੇਜ ਜਿਹੜੇ ਹੁੰਦੇ ਨਾ, ਮਾਲਕ ਨੂੰ ਪਤਾ ਹੁੰਦਾ ਆ। ਤੇ ਉਹ ਜਿਹੜੇ ਨਾ ਇਸੀ ਕਰਕੇ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਅਲੱਗ ਸੀ। ਅੱਜ ਕੱਲ੍ਹ ਦੇ ਬੱਚੇ ਇੱਕਦਮ ਜਦੋਂ ਸਟ੍ਰੇਟ ਹੈਗੇ ਆ ਤੇ ਉਹ ਕੰਮ ਸਾਰੇ ਉਸ ਹਿਸਾਬ ਨਾਲ ਚੱਲਦੇ ਹੀ ਨਹੀਂ, because ਹਰ ਚੀਜ਼ ਇੱਦਾਂ ਨਹੀਂ ਨਹੀਂ ਹੈ ਕਿ ਇੱਕਦਮ ਅਸੀਂ ਬਸ ਜਿੱਦਾਂ ਝੁਕਣਾ ਹੀ ਨਹੀਂ ਹੈਗਾ, ਤੇ ਫਿਰ ਟੁੱਟ ਜਾਂਦੇ ਆਪਾਂ। ਸੋ ਦੋਸਤੋ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਦੇ ਵਿੱਚ ਹਲਕੀ ਜਿਹੀ ਜਦੋਂ ਤੁਹਾਨੂੰ ਪਤਾ ਹੁੰਦਾ ਨਾ ਇੱਦਾਂ ਜਿਹੜੀ ਚੀਜ਼ ਹੋ ਰਹੀ ਹੈ, ਉਹਦੇ ਵਿੱਚ ਜਿਹੜਾ ਬੰਦਾ ਸਮਝਦਾਰ ਹੈ ਨਾ, ਉਹ ਚੁੱਪ ਧਾਰ ਲੈਂਦਾ। ਇਹਦਾ ਮਤਲਬ ਇਹ ਨਹੀਂ ਕਿ ਉਹ ਬੇਵਕੂਫ ਹੁੰਦਾ ਆ। ਸੋ ਵੱਡਿਆਂ ਦੀਆਂ ਵੱਡੀਆਂ ਗੱਲਾਂ। ਸੋ ਇਹ ਇੱਕ ਕਿੱਸਾ ਸੀ ਰਾਜ ਕਪੂਰ ਸਾਹਿਬ ਦਾ, ਮੈਨੂੰ ਮਤਲਬ ਅਚਾਨਕ ਯਾਦ ਆਇਆ, ਮੈਂ ਸੋਚਿਆ ਇਹ ਸ਼ੇਅਰ ਕਰਾਂ। ਔਰ ਦੂਸਰੀ ਸਭ ਤੋਂ ਵੱਡੀ ਗੱਲ ਹੈ ਕਿ ਇਸ ਦੂਜੇ ਦੇ ਵਿੱਚ ਰਾਜ ਕਪੂਰ ਸਾਹਿਬ ਦੇ ਕਾਰਨ ਹੀ ਮੈਨੂੰ ਫਿਲਮ ਇੰਡਸਟਰੀ ਦੀ ਸਾਰੀ ਐਂਟਰੀ ਮਿਲੀ। ਰਾਜ ਕਪੂਰ ਦੇ ਕਾਰਨ ਹੀ ਮੈਂ ਕੈਮਰੇ ਦਾ ਕੰਮ ਸਿੱਖਿਆ। ਉਹਨਾਂ ਦਾ ਮਤਲਬ ਇੱਕ ਇੱਕ ਵੱਡੇ ਕਹਿੰਦੇ ਨਾ ਕਿ ਪਾਰਸ ਦੇ ਨਾਲ ਲੋਹਾ ਲੱਗ ਜਾਂਦਾ, ਉਹ ਵੀ ਸੋਨਾ ਬਣ ਜਾਂਦਾ ਆ। ਜਿਹੜਾ ਕੋਲ ਆਭਾ ਮੰਡਲ 'ਚ ਜਦੋਂ ਕਿਸੇ ਦੇ 'ਚ ਰਹਿੰਦੇ ਆ, ਜਿੱਦਾਂ ਦਾ ਵੱਡਾ ਬੰਦਾ ਹੁੰਦਾ, ਕੁਛ ਨਾ ਕੁਛ ਤਾਂ ਐਸਾ ਹੁੰਦਾ ਆ ਜਿਹੜਾ ਉਹ ਤੁਹਾਡੇ ਅੰਦਰ ਆ ਜਾਂਦਾ ਆ। ਸੋ ਇਹ ਜਿਹੜੀ ਚੀਜ਼ ਆ, ਜਦੋਂ ਵੀ ਮੈਂ ਮਤਲਬ ਕੋਈ ਵੀ ਐਸਾ ਕੰਮ ਕਰਦਾ ਆ, ਮਤਲਬ ਮੈਨੂੰ ਆਪਣੇ ਆਪ ਦੇ ਵਿੱਚ ਪ੍ਰਾਊਡ ਹੁੰਦਾ ਫੀਲ ਕਿ ਮੈਂ ਹਾਂ ਕਰ ਸਕਦਾ, because ਮੈਂ ਜਿਸ ਬੰਦੇ ਨੂੰ ਦੇਖਿਆ, ਮੈਂ ਬਹੁਤ ਫਿਲਮਾਂ ਸ਼ੂਟਿੰਗ ਦੇਖੀ, ਰਾਮ ਤੇਰੀ ਗੰਗਾ ਮੈਲੀ ਫਿਲਮ ਸਾਰੀ ਦੀ ਸਾਰੀ ਇੱਕ ਇੱਕ ਸੈੱਟ ਕਿਸ ਤਰ੍ਹਾਂ ਬਣਦਾ, ਮੈਂ ਉੱਥੇ ਇਨਵੋਲਵ ਸੀ, ਤੇ ਕਿਸ ਹਿਸਾਬ ਦੇ ਨਾਲ ਉਹ ਸਾਰੇ ਸ਼ੂਟ ਹੁੰਦੀ ਸੀ, ਕਲਰ ਸਕੀਮਸ ਕੀ ਹੁੰਦੀਆਂ ਸੀ, ਲਾਈਟਿੰਗ ਕੀ ਸੀਗੀ, ਉਹ ਮੈਂ ਸਾਰਾ ਜਿਹੜਾ ਇੱਕ ਉਸ ਵਕਤ ਬਹੁਤ ਆਬਜ਼ਰਵ ਕੀਤਾ। ਤੇ ਮੈਨੂੰ ਆਪਣੀ ਮੇਰੀ ਜ਼ਿੰਦਗੀ ਦੇ ਵਿੱਚ ਸਾਰੀ ਉਮਰ ਮੈਨੂੰ ਫਿਰ ਫਿਲਮਿੰਗ ਦਾ ਹੀ ਕੰਮ ਕੀਤਾ, ਬਿਨਾਂ ਕਿਸੇ ਹੋਰ ਗੁਰੂ ਤੋਂ, ਇੱਕ ਨੂੰ ਹੀ ਗੁਰੂ ਮੰਨ ਲਿਆ, ਵੱਡੇ ਰਾਜ ਸਾਹਿਬ। ਰਾਜ ਸਾਹਿਬ ਦੀ ਮਤਲਬ ਇੱਕ ਐਸੀ ਐਸੀ ਛਵੀ ਸੀ, ਐਸਾ ਔਰਾ ਸੀਗਾ ਜਿਹੜਾ ਹੈਗਾ, ਮੈਂ ਬੱਚਾ ਸੀ ਉਸ ਵਕਤ, ਮੇਰਾ ਦਿਲ ਕਰਦਾ ਸੀ ਵੀ ਇੱਥੇ ਆਲੇ ਦੁਆਲੇ ਘੁੰਮੀ ਜਾਵਾਂ, ਇਸ ਤਰ੍ਹਾਂ ਟੈਡੀ ਬੀਅਰ ਇੰਨੇ ਸੋਹਣੇ ਲੱਗਦੇ ਸੀ, ਬਿੱਲੀਆਂ ਅੱਖਾਂ। ਸੋ ਦੋਸਤੋ, ਕਈ ਵਾਰ ਇਹ ਕਿਸਮਤ, ਕੋਈ ਕੁਦਰਤ ਦਾ ਕੀਤਾ ਹੋਣਾ, ਕੋਈ ਮਿਹਰ ਉਹਦੀ, ਅਦਰਵਾਈਜ਼ ਉਹਨਾਂ ਨੂੰ ਤਾਂ ਲੋਕੀ ਮਿਲਣ ਨੂੰ ਵੀ ਤਰਸਦੇ ਸੀ, ਦੇਖਣ ਨੂੰ ਵੀ ਤਰਸਦੇ ਸੀ, ਔਰ ਮੈਨੂੰ ਇੰਨਾ ਵਧੀਆ ਮੌਕਾ ਮਿਲਾ। ਸੋ ਇਸ ਲਈ ਮੈਂ ਪਰਮਾਤਮਾ ਦਾ ਤੇ ਇਹੋ ਜਿਹੀ ਆਤਮਾਵਾਂ ਦਾ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਆਸ਼ੀਰਵਾਦ ਦਿੱਤਾ। Thank you.